ਕੌਡੀ, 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 ਕੌਡੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਦੁੱਲਾ ਬੱਗਾ ਪਿੰਡ ਜੀ। ਆਪ ਸਭ ਨੂੰ ਅਪੀਲ ਕਰਨੀ ਸੀ, 6-7 ਫਰਵਰੀ ਨੂੰ ਪਿੰਡ ਭਾਦਸੋਂ, ਜ਼ਿਲ੍ਹਾ ਪਟਿਆਲਾ ਦੇ ਵਿੱਚ ਕਬੱਡੀ ਕੱਪ ਹੋਣ ਜਾ ਰਿਹਾ ਜੀ, ਜੋ ਕਿ ਆਪਣੇ ਵੀਰ ਸੁਲਤਾਨ ਸ਼ਮਸਪੁਰ, ਦਲਜੀਤ ਸ਼ਮਸਪੁਰ ਵੀਰ ਹੋਣੀ ਕਰਵਾ ਰਹੇ ਇਸ ਟੂਰਨਾਮੈਂਟ ਨੂੰ। ਤੇ ਸਾਰੇ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਵੀ ਹੁੰਮ ਹੁਮਾ ਕੇ ਪਹੁੰਚੋ, ਇਸ ਟੂਰਨਾਮੈਂਟ ਦੀ ਰੌਣਕ ਨੂੰ ਵਧਾਓ ਜੀ। ਤੇ ਨਾਮਵਰ ਪਲੇਅਰ ਇਸ ਟੂਰਨਾਮੈਂਟ ਤੇ ਪਹੁੰਚ ਰਿਹਾ ਜੀ, ਸੁਪਰਸਟਾਰ। ਤੇ ਸਾਰੇ ਦਰਸ਼ਕ ਪਹੁੰਚੋ ਜੀ 6-7 ਫਰਵਰੀ ਨੂੰ। ਤੇ ਅਸੀਂ ਵੀ ਪਹੁੰਚ ਰਹੇ ਹਾਂ ਜੀ ਇਸ ਟੂਰਨਾਮੈਂਟ ਤੇ। ਸਾਰਿਆਂ ਨੂੰ ਅਪੀਲ ਕਰਦੇ ਹਾਂ, ਪਹੁੰਚੋ ਜੀ ਹੁੰਮ ਹੁਮਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਤੁਹਾਡਾ ਬੁਲਟ ਖੀਰਾਂ ਵਾਲੀ। 6-7 ਫਰਵਰੀ ਨੂੰ ਭਾਦਸੋਂ ਦੇ ਵਿੱਚ ਬਹੁਤ ਵਧੀਆ ਟੂਰਨਾਮੈਂਟ ਹੋਣ ਜਾ ਰਿਹਾ। ਸਾਰੇ ਮੇਰੇ ਵੀਰ ਪਹੁੰਚੋ, ਟੂਰਨਾਮੈਂਟ ਦੀ ਰੌਣਕ ਨੂੰ ਵਧਾਓ। ਸੁਲਤਾਨ ਭਾਜੀ ਹੋਣਾਂ ਦੇ ਪਿੰਡ, ਸਾਰੇ ਮੇਰੇ ਵੀਰ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਮੈਂ ਸ਼ੰਕਰ ਸੰਧਵਾਂ। ਆਪਣੇ ਵੱਲੋਂ ਇੱਕ ਬੇਨਤੀ ਸੀ ਕਿ 7 ਫਰਵਰੀ ਨੂੰ ਗਲੈਡੀਏਟਰ ਕਬੱਡੀ ਕੱਪ ਭਾਦਸੋਂ, ਬਹੁਤ ਹੀ ਵਧੀਆ ਕਬੱਡੀ ਕੱਪ ਹੋਣ ਜਾ ਰਿਹਾ ਵਾ ਆਪਣੇ ਸੰਦੀਪ ਭਰਾ ਦੀ ਯਾਦ ਵਿੱਚ। ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਉਹ ਪਹੁੰਚੋ ਪਿੰਡ ਭਾਦਸੋਂ 7 ਫਰਵਰੀ ਨੂੰ। ਆਜੋ ਮਿਲਦੇ ਹਾਂ ਪਿੰਡ ਭਾਦਸੋਂ। ਧੰਨਵਾਦ।